ਵਧਾਈਆਂ ਵੀਰ ਨੂੰ, ਵਧਾਈਆਂ ਵੀਰ ਨੂੰ, ਵਧਾਈਆਂ। ਖੋਲੋ ਗੇਟ।
ਫਾਲਤੂ ਬੰਦੇ ਨੂੰ ਨਹੀਂ ਅੰਦਰ ਵੜਨ ਦਿੰਦੇ।
ਜਲਦੀ ਜਲਦੀ ਖੋਲੋ, ਵਧਾਈਆਂ ਦਈਏ ਗੁਰੂਆ। ਸਾਡੇ ਯਾਰ ਨੇ ਟਰੈਕਟਰ ਲਿਆਂਦਾ, ਟਰੈਕਟਰ ਕਾਹਦੇ ਸਸਤੇ ਹੋ ਗਏ ਆ। ਓ ਸੁੰਦਰ, ਸੁੰਦਰ, ਲਓ ਜੀ, ਲਓ ਜੀ, ਲਓ ਜੀ, ਲਓ। ਜਸਵਿੰਦਰ ਸਿੰਘ, ਵਧਾਈਆਂ ਬਾਈ ਤੈਨੂੰ।
ਤੁਹਾਨੂੰ ਵੀ ਵੀਰ ਵਧਾਈਆਂ ਹੋਣ।
ਹੈਂ, ਕਿਵੇਂ ਸਬੱਬ ਬਣ ਗਿਆ ਟਰੈਕਟਰ ਲੈਣ ਦਾ?
ਤੁਹਾਨੂੰ ਵੀ। ਬਸ ਚਾਣਚੱਕ ਹੀ, ਬਸ ਰਿਸ਼ਤੇਦਾਰਾਂ ਨੇ ਲਏ ਹੜ੍ਹ ਪੀੜਤਾਂ ਵਾਸਤੇ।
ਅੱਛਾ।
ਤੇ ਮੇਰਾ ਵੀ ਦਿਲ ਕਰ ਆਇਆ, ਮੈਂ ਕਿਹਾ ਮੈਂ ਵੀ ਲੈ ਲਵਾਂ।
ਤੇ ਕਿੰਨਾ ਸਸਤਾ ਮਿਲਿਆ ਆਮ ਨਾਲੇ ਹੁਣ ਟਰੈਕਟਰ ਸਸਤੇ ਹੋਏ, ਤੇਰੇ ਹਿਸਾਬ ਨਾਲ ਕਿੰਨੇ ਕੁ ਦਾ ਪਊਗਾ ਤੈਨੂੰ ਇਹ?
ਇਹ ਆਪਾਂ ਨੂੰ ਪੈ ਗਿਆ 8 ਲੱਖ 'ਚ।
8 ਲੱਖ ਚ ਪੈ ਗਿਆ ਇਹ?
ਹਾਂ।
ਵੈਸੇ ਕਿੰਨੀ ਕੀਮਤ ਸੀ ਇਹਦੀ ਇਸ ਤੋਂ ਪਹਿਲਾਂ?
ਉਹ ਕੀਮਤ ਇਹਦੀ 790 ਦੱਸਦੇ ਆ।
8 ਲੱਖ ਚ ਪੈ ਜੂ, ਕਾਪੀ ਕੁਪੀ ਨਾਲ ਸਾਰਾ ਕੁਝ ਵਿੱਚ ਹੀ ਆ ਗਿਆ।
ਹਾਂ ਹਾਂ, ਸਾਰਾ ਕੁਝ ਵਿੱਚ ਹੀ ਆ ਗਿਆ।
ਠੀਕ ਆ। ਤਾਂ ਮਿੱਤਰੋ, ਐਰਕੀ ਹੁਣ ਕੀ ਕਹਿੰਦੇ ਆ ਵੀ GST ਘਟਣ ਨਾਲ 10% ਜਿਹੜਾ ਕਿ GST ਲੈਸ ਹੋਇਆ, ਤਾਂ ਲਗਭਗ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਬਾਅਦ ਚ ਟਰੈਕਟਰ ਲੈਣ?
ਫਾਇਦਾ 50,000 ਰੁਪਏ ਦਾ ਫਾਇਦਾ ਹੋ ਗਿਆ।
50,000 ਰੁਪਏ ਦਾ ਫਾਇਦਾ ਹੋਇਆ। ਇਹਨਾਂ ਟਰੈਕਟਰਾਂ ਮਗਰ 50,000 ਰੁਪਏ ਦਾ ਫਾਇਦਾ ਹੈ। ਇਹ 55 HP ਹੈ?
ਹਾਂ, 55।
ਉਂਝ ਵੈਸੇ 55 HP ਤੋਂ ਜਿਹੜੇ ਥੱਲੇ ਆ, 50 HP ਤੋਂ ਥੱਲੇ, ਉਹਨਾਂ ਤੇ ਜ਼ਿਆਦਾ ਨਹੀਂ ਗਈ GST ਘੱਟ?
ਉਹ ਜਿਹੜੇ ਵੱਡੇ ਟਰੈਕਟਰ ਉਹਨਾਂ ਦੀ GST ਜ਼ਿਆਦਾ ਘੱਟ ਆ।
ਜਿਹੜੇ ਬਾਹਲੇ ਵੱਡੇ ਆ।
ਹਾਂ, 4x4।
4x4।
60 12 ਉਹ 8.5 ਲੱਖ ਦੇ ਦਿੱਤੀ ਜਾਂਦੇ।
ਨਹੀਂ, ਤੇਰਾ ਕਿਵੇਂ ਬਣ ਗਿਆ ਓਪੀਨੀਅਨ ਵੀ ਟਰੈਕਟਰ ਲੈਣ ਦਾ? ਤੇਰਾ ਤਾਂ ਚਲੋ ਠੀਕ ਸਰਦਾ ਸੀ।
ਰਿਸ਼ਤੇਦਾਰਾਂ ਨੇ ਲਏ ਸੀ 4x4।
ਅੱਛਾ।
ਮੇਰਾ ਵੀ ਦਿਲ ਕਰ ਆਇਆ, ਮੈਂ ਕਿਹਾ ਚੱਲ ਹੜ੍ਹ ਪੀੜਤਾਂ ਵਾਸਤੇ ਲੈ ਜਾ।
ਇਹ ਸਾਰਾ ਲਾਉਣਾ ਕਿ ਨਗਦ ਦਾ, ਮਤਲਬ ਕਿ ਕੀ ਹਿਸਾਬ ਦਾ?
ਇਹ ਆਪਣਾ 2 ਲੱਖ ਦਾ ਲੋਨ।
2 ਲੱਖ ਦਾ। ਕਿਰਾਏ ਕਿੰਨੀ ਪਊ?
65%।
ਵਿਆਜ ਕਿੰਨੀ ਕੁ ਪਊਗੀ?
65%।
ਯਾਨੀ ਕਿ 20 22,000 ਰੁਪਇਆ ਵਿਆਜ ਪਊਗੀ।
22,000।
22,000। ਕਿੰਨੇ ਸਾਲਾਂ ਦਾ ਲੋਨ ਆ?
ਮੇਰਾ ਤਿੰਨ ਕਿਸ਼ਤਾਂ।
ਤਿੰਨ ਕਿਸ਼ਤਾਂ।
76,000 ਦੇ।
73,000 ਦੀ ਸਾਲ ਦੀ ਕਿਸ਼ਤ ਆ।
76,000।
76,000।
ਹਾਂ।
ਤੇ ਚਲੋ ਬਈ, ਵੀਰ ਨੇ ਲਿਆਂਦਾ ਟਰੈਕਟਰ, ਲਗਭਗ 4-5 ਕਿੱਲੇ ਜ਼ਮੀਨ ਆ, ਚਲੋ ਠੀਕ ਆ, ਕੋਈ ਧੰਨ ਪਤਨ ਲੱਗਦਾ ਹੈ। ਬਹੁਤ ਹੀ ਸੋਹਣਾ ਟਰੈਕਟਰ ਆ, Sonalika DI 750 333 RX triple plus Sikandar. Sundar, ਖੁਸ਼ ਆ ਪੂਰਾ ਫਿਰ?
ਤੇ ਟਾਇਰ ਮਗਰ, ਹਾਂ ਹਾਂ, ਪੂਰਾ ਖੁਸ਼, 16।
ਪੂਰਾ ਹੈਪੀ?
ਹਾਂ ਹਾਂ, ਵਧੀਆ। ਮਗਰਲੇ ਵੀ 16 ਦੇ ਟਾਇਰ ਆ।
ਅੱਛਾ।
ਹਾਂ, ਨਹੀਂ ਤਾਂ 2 ਸਪੀਡ ਆਉਂਦੇ, 14 ਦੇ ਟਾਇਰ ਆਉਂਦੇ।
ਆ 16 ਦੇ ਆ ਸਾਰੇ ਟਾਇਰ ਹੈ।
ਹਾਂ, 16 ਦੇ।
ਆ ਪਿੱਛੇ ਆ ਮਾੜਾ ਜਿਹਾ ਯਾਰ, ਪਿੱਛੇ ਦਾ ਬੜਾ ਖੁੱਲਾ ਟਰੈਕਟਰ ਹੈ ਨਾ।
ਇਹ ਆਪਾਂ ਯਾਰ ਜਿੰਨੀ ਕੁ ਆਪਾਂ ਵਾਹੀ ਕਰਨੀ ਨਾ, ਆਪਾਂ ਨੂੰ 15-20 ਸਾਲ ਮਰਦਾ ਨਹੀਂ।
ਨਹੀਂ, ਤੂੰ ਕਿਉਂ ਲਿਆਂਦਾ ਟਰੈਕਟਰ? ਤੇਰਾ ਯਾਰ ਸਰਦਾ ਵਧੀਆ, 4-5 ਕਿੱਲੇ ਜ਼ਮੀਨ ਆ, ਫਿਰ ਵੀ 8-9 ਲੱਖ।
ਉਹ ਯਾਰ ਕਈ ਵਾਰੀ ਹੁੰਦਾ ਨਾ, ਜਦੋਂ ਝੋਨਾ ਪੱਕਿਆ ਹੋਵੇ ਤੇ ਮਸ਼ੀਨ ਵਾਲਾ ਹਾਰਨ ਮਾਰੇ ਤੇ ਫਿਰ ਤੈਨੂੰ ਪਤਾ ਕਈ ਵਾਰੀ ਕਿਰਾਏ ਤੇ ਟਰੈਕਟਰ ਨਾ ਮਿਲੇ ਤੇ ਫਿਰ ਢੇਰੀ ਕਰਨੇ ਦਾਣੇ ਤੇ ਤੈਨੂੰ ਪਤਾ ਔਖੇ ਹੋ ਜਾਂਦੇ ਫਿਰ ਆਪਦੀ ਚੀਜ਼।
ਹਾਂ, ਅੱਛਾ, ਐ ਤੇਰੇ ਨਾਲ ਹੋਈ ਆ?
ਨਹੀਂ, ਹੋਈ ਤਾਂ ਨਹੀਂ।
ਹਾਂ,
ਕਈ ਵਾਰੀ ਫਿਰ ਤੈਨੂੰ ਪਤਾ ਮਸ਼ੀਨ ਵਾਲਾ ਫਿਰ ਆਪਦਾ ਟਰੈਕਟਰ ਲਿਆਉਂਦਾ ਫਿਰ ਕੱਢ ਕੇ, ਫਿਰ ਮਸ਼ੀਨ ਵਾਲਾ ਫਿਰ ਤੇ ਮਸ਼ੀਨਾਂ ਖੜ੍ਹ ਜਾਂਦੀਆਂ ਫਿਰ।
ਖੜ ਜਾਂਦੀਆਂ।
ਚੱਲ ਬਾਈ, ਬਹੁਤ ਬਹੁਤ ਤੈਨੂੰ ਵਧਾਈਆਂ ਹੁਣ। ਟਰੈਕਟਰ ਬਹੁਤ ਸੋਹਣਾ, ਹੱਡਾਂ ਪੈਰਾਂ ਦਾ ਖੁੱਲਾ ਤੇ ਟਰੈਕਟਰ ਵੀ ਬਹੁਤ ਵਧੀਆ ਲਿਆਂਦਾ ਤੂੰ। ਮਾਈਲੇਜ ਚੰਗੀ ਆ, ਜ਼ੋਰ ਜ਼ਾਰ ਚੰਗਾ, 16 ਦੇ ਟਾਇਰਾਂ ਵਾਲਾ ਹਨਾ।
ਹਾਂਜੀ ਹਾਂਜੀ ਹਾਂਜੀ।
ਸਵਾਦ ਆਜੂ ਆਉਣ ਦਾ ਫਿਰ।
ਹੋਰ।
ਹੈ ਕਿਰਾਏ ਕੁਰੇ ਦਾ ਵੀ ਕੰਮ ਕਰਿਆ ਕਰੇਗਾ?
ਕਿਰਾਏ ਦਾ ਜੇ ਮੰਨ ਕੇ ਚੱਲੋ ਯਾਰ, ਜੇ ਕੋਈ ਆ ਗਿਆ ਤੇ ਕੋਈ ਫੜ ਲਾਂਗੇ, ਨਹੀਂ ਤਾਂ ਤੈਨੂੰ ਪਤਾ ਜੇ ਕੋਈ ਨਗਦ ਨਗਦ ਦਊਗਾ ਤਾਂ ਲੈ ਲਿਆ ਕਰਾਂਗੇ।
ਨਹੀਂ ਆ ਗਿਆ ਕਿ ਗਾਂ ਗੁਰੂਆ ਸੁਪਰ ਸੀਡਰ ਲੈ, ਤੈਨੂੰ ਰਾਜਾ ਦਾ ਸੁਪਰ ਸੀਡਰ ਦਵਾ ਦਿੰਨੇ ਆ।
ਰਾਜਾ
ਬੋਲ, ਸੁਪਰ ਸੀਡਰ ਲੈ ਲਾ, ਸੁਪਰ ਸੀਡਰ ਲੈ ਲਾ, ਕਣਕ ਬੀਜ ਸੰਦ ਰੱਖ, ਕਿਰਾਇਆ ਕਪਟਾ ਮੇਰੇ ਵਰਗੇ ਬਹੁਤ ਨੇ, ਤੇਰੇ ਤੋਂ ਕਿਰਾਇਆ ਕਰਾਇਆ ਕਰਾਂਗੇ।
ਸੁਪਰ ਸੀਟਰ ਲੈ ਲਾਂਗੇ, ਵੇਖ ਲਾਂਗੇ। ਹਾਂ, ਕੋਈ ਗੱਲ ਨਹੀਂ ਯਾਰ, ਭੈਣ ਭਰਾਵਾਂ ਨਾਲ ਯਾਰ ਚੀਜ਼ ਹੋਵੇ ਨਾ ਘਰੇ, ਕੋਈ ਚੱਕਰ ਨਹੀਂ।
ਹੈਂ ਬਾਈ ਜੀ, ਬਹੁਤ ਸੌਖਾ ਅਸੀਂ ਕਹਿੰਦੇ ਆ ਵੀ ਤੂੰ ਲੈ ਸਕਦਾ, ਤੇਰੇ 'ਚ ਚਲੋ ਹੰਮਾ ਦਾਵਾ ਹੈਗਾ, ਫਿਰ ਵੀ 4-5 ਕਿੱਲੇ ਤੇਰੇ ਕੋਲ ਜ਼ਮੀਨ ਆ, ਪਸ਼ੂ ਆ, ਤੇ ਬਹੁਤ ਮੈਨੂੰ ਤਾਂ ਬੜੀ ਖੁਸ਼ੀ ਹੋਈ ਆ ਵੀ ਤੂੰ ਟਰੈਕਟਰ ਲੈ ਕੇ ਆਇਆ।
ਹਾਂਜੀ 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 ਹਾਂਜੀ।
ਠੀਕ ਆ ਕਿ ਨਹੀਂ? ਆਇਆ ਬਹੁਤ ਸੋਹਣਾ ਟਰੈਕਟਰ ਤੇ ਫਸਟ ਕਲਾਸ ਟਰੈਕਟਰ ਆ ਬਾਈ, ਚੰਗੀ ਬਾਡੀ ਸ਼ਾਡੀ ਐ ਪੂਰਾ ਵਧੀਆ, ਸਾਰੇ ਹੀ ਜਾਣਦੇ ਆ। ਆਹ ਕੀ ਲਿਖਿਆ 23352 ਕਿ ਨੰਬਰ ਹੈ ਇਹਦਾ?
ਇਹ ਤਾਂ ਨੰਬਰ ਹੀ ਆ।
ਬਣਾਉਣ ਜਾਣਾ।
ਤੂੰ ਜਾਣਾ ਨਾ ਵੀ ਹਲਾਂ ਦੀ ਬਣਾਉਣ ਵੀਡੀਓ?
ਹਾਂ ਹਾਂ, ਵੀਡੀਓ ਹਲਾਂ ਦੀ ਬਣਾਉਣੀ ਚੱਲਿਆ ਅੱਜ। ਰਾਣੀਆਂ ਹਲ ਕਲਟੀਵੇਟਰ ਤੈਨੂੰ ਸਸਤੇ ਮਿਲ ਜਾਣਗੇ।
ਹਾਂ, ਅੱਛਾ ਰਾਣੀ, ਤੂੰ ਤਾਂ ਸੁਪਰ ਸੀਟਰ ਦੀ ਪਾਈ ਜਾਂਦਾ ਨਾ।
ਸੁਪਰ ਸੀਡਰ ਵੀ ਤੈਨੂੰ ਆਪਣੇ ਮੂੰਹ ਨੂੰ 10,000 ਰੁਪਇਆ ਸਸਤਾ ਮਿਲੂਗਾ। ਤੂੰ ਜਾ ਕੇ ਰੇਟ ਟਰਾਈ ਕਰ ਲਈ, ਸਾਰੇ ਟਰਾਈ ਕਰ ਆਈ, ਮੈਨੂੰ ਨਾਲ ਲੈ ਜੀ, ਮੇਰਾ ਬੈਠੇ ਦਾ 10,000 ਰੁਪਇਆ ਘੱਟ ਜੂ।
ਠੀਕ,
ਇੰਨਾ ਨਾ ਚੱਲਦਾ ਆਪਣਾ।
ਪਤਾ ਮੈਨੂੰ। ਉਹ ਫਿਰ ਤੂੰ ਪਾਉਣਾ ਨਾ ਵੀਡੀਓ ਬਣਾ ਕੇ।
ਹਾਂ ਉਹ।